ਦੋਸਤਾਂ ਦੇ ਨਾਲ।
ਸੀਸੀਟੀਵੀ ਲਾਇਆ ਹੀ ਨਹੀਂ ਜੀ ਇਹਨਾਂ ਨੇ। ਕਿਹੜੀ ਦੁਕਾਨ ਤੇ ਨਹੀਂ ਪਾਸੇ ਚੈੱਕ ਕਰ ਲਓ, ਹਰੇਕ ਦੁਕਾਨ ਤੇ ਸੀਸੀਟੀਵੀ ਲੱਗਿਆ ਆ। ਇਹ ਚ ਇਹਨਾਂ ਦੀ ਹੋ ਸਕਦਾ ਮਿਲੀ ਭੁਗਤ ਹੋਵੇ ਚੋਰਾਂ ਨਾਲ ਜੀ।
ਬਸ ਜਾ ਕੇ ਉੱਥੇ ਇੱਕ ਸੂਟ ਮੈਂ ਹੋਰ ਚੱਕ ਕੇ ਲਿਆ ਕੇ ਦੇ ਇਹਨੇ 350 ਰੁਪਈਆ ਦੇ ਦੇ। ਬਸ ਮੈਂ ਇਹ ਕਰਕੇ ਖੋਲ ਕੇ ਚੱਕਣ ਲੱਗੀ ਤੇ ਵਿੱਚ ਕੁਛ ਨਹੀਂ। ਉਦੋਂ ਮੈਂ ਕਹਿਤਾ ਇਹਨਾਂ ਨੂੰ, ਮੈਂ ਕਿਹਾ ਵੀ ਤੁਸੀਂ ਬੰਦ ਕਰ ਦਿਓ, ਬਾਹਰ ਮੈਂ ਚੈੱਕ ਕਰ ਲਈ ਆ। ਮੈਨੂੰ ਤਾਂ ਐ ਨਹੀਂ ਤੂੰ ਕਰ ਸਕਦੀ ਬੀਬੀ ਚੈੱਕ, ਮੈਂ ਕਿਉਂ ਨਹੀਂ ਕਰ ਸਕਦੀ?
ਆ ਜਿਹੜਾ ਪਰਸ ਕੱਟ ਕੇ ਨਾ ਇਹਨਾਂ ਦਾ ਜੀ ਇੱਥੇ ਪਰਸ ਚੋਰੀ ਹੋ ਗਿਆ ਬੈਗ ਦੇ ਵਿੱਚੋਂ, ਜਿਹ ਚ 15,000 ਕੈਸ਼ ਸੀ ਤੇ 250 ਆਸਟ੍ਰੇਲੀਅਨ ਡਾਲਰ ਸੀ।
ਦੁਕਾਨਦਾਰਾਂ ਨੂੰ ਮਿਲੇ, ਉਹ ਕਹਿੰਦੇ ਵੀ ਇਸ ਤਰ੍ਹਾਂ ਕਰਕੇ ਵੀ ਅਜੇ ਸਾਡੀ ਨਵੀਂ ਦੁਕਾਨ ਖੁੱਲੀ ਹੈ, ਸੀਸੀਟੀਵੀ ਕੈਮਰੇ ਵੀ ਨਹੀਂ ਲੱਗੇ। ਤੇ ਮੌਕੇ ਦੇ ਉੱਤੇ ਅਸੀਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਇਹਨਾਂ ਨੂੰ ਪੁਸ਼ਟੀ ਕਰਾਉਣੀ ਚਾਹੀਦੀ ਸੀ, ਪਰ ਸਾਡੇ ਕੋਲੇ ਜਦੋਂ ਵੀ ਪਹੁੰਚੇ ਅਸੀਂ ਉਸੇ ਵੇਲੇ ਤੁਰੰਤ ਐਕਸ਼ਨ ਲਿਆ ਸੀ ਤੇ ਪਹੁੰਚ ਗਏ ਜੀ ਇੱਥੇ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਦੇ ਬਾਜ਼ਾਰ ਵਿੱਚ ਸਰੇਆਮ ਅੱਜ ਇੱਕ ਆਸਟ੍ਰੇਲੀਆ ਤੋਂ ਆਈ ਔਰਤ ਦੇ ਨਾਲ ਉਸ ਦਾ ਬੈਗ, ਜਿਹੜਾ ਉਸਦੇ ਕੋਲੇ ਪਲਾਸਟਿਕ ਦਾ ਬੈਗ ਫੜਿਆ ਹੋਇਆ ਸੀ ਰੈਕਸਨ ਦਾ, ਉਸ ਨੂੰ ਕੱਟ ਕੇ ਉਸ ਵਿੱਚੋਂ ਉਸਦੇ ਪੈਸਿਆਂ ਵਾਲਾ ਪਰਸ ਕੱਢਣ ਦੀ ਵਾਰਦਾਤ ਹੋਈ ਹੈ, ਘਟਨਾ ਹੋਈ ਹੈ, ਜਿਸ ਨੂੰ ਲੈ ਕੇ ਇਸ ਔਰਤ ਦੇ ਪਰਿਵਾਰ ਵਾਲਿਆਂ ਵਿੱਚ ਤੇ ਦੁਕਾਨਦਾਰ ਦੇ ਵਿੱਚ ਵੀ ਤਣਾ ਤਣੀ ਹੋਈ, ਕਿਉਂਕਿ ਪਰਿਵਾਰ ਵਾਲੇ ਚਾਹੁੰਦੇ ਸੀ, ਉਹਨਾਂ ਨੂੰ ਤੁਰੰਤ ਪਤਾ ਲੱਗ ਗਿਆ ਚੋਰੀ ਹੋਈ ਤੇ ਉਹ ਚਾਹੁੰਦੇ ਸੀ ਕਿ ਦੁਕਾਨ ਨੂੰ ਬੰਦ ਕਰਕੇ ਜਿੰਨੇ ਅੰਦਰ ਆ ਲੋਕ ਉਹਨਾਂ ਦੀ ਤਲਾਸ਼ੀ ਲਈ ਜਾਵੇ, ਪਰ ਦੁਕਾਨਦਾਰ ਨੇ ਇਸ ਗੱਲ ਦੀ ਆਗਿਆ ਨਾ ਦਿੱਤੀ, ਜਿਸ ਕਰਕੇ ਮਸਲਾ ਫਿਰ ਪੁਲਿਸ ਤੱਕ ਪਹੁੰਚਿਆ। ਹੁਣ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ।
ਜਗਜੀਤ ਸਿੰਘ ਹੈ ਕਲੇਰ ਪਿੰਡ ਦਾ।
ਕੀ ਹੋਈ ਹੈ ਗੱਲ ਜੀ, ਕਿੱਥੇ ਹੈ?
ਗੱਲ ਜੀ ਇਹ ਸੁਬਾਹ ਮੇਰੇ ਮਾਸੀ ਭੈਣ ਜੀ ਆਏ ਹੋਏ ਸੀ ਇੱਥੇ ਸ਼ਾਪਿੰਗ ਕਰਨ ਜੀ। ਕਰੀਬ ਮੰਨ ਲਓ ਵੀ ਇਹਨਾਂ ਨੇ 1 ਵਜੇ ਦੇ ਕਰੀਬ ਇੱਥੋਂ ਸ਼ਾਪਿੰਗ ਲਈ ਕੀਤੀ, ਪਲੱਸ ਸੂਟ ਲਏ, ਉਹਨਾਂ ਬਿੱਲ ਵੀ ਕਟਾਇਆ ਹੋਇਆ ਜੀ। ਫਿਰ ਦੁਬਾਰਾ ਇੱਥੇ ਹੀ ਸ਼ਾਪਿੰਗ ਹੋਰ ਕਰਨ ਲੱਗੇ ਸੀ ਤਾਂ ਮੌਕੇ ਤੇ ਆ ਜਿਹੜਾ ਪਰਸ ਕੱਟ ਕੇ ਨਾ ਇਹਨਾਂ ਦਾ ਜੀ ਇੱਥੇ ਪਰਸ ਚੋਰੀ ਹੋ ਗਿਆ ਬੈਗ ਦੇ ਵਿੱਚੋਂ, ਜਿਹ ਚ 15,000 ਕੈਸ਼ ਸੀ ਤੇ 250 ਆਸਟ੍ਰੇਲੀਅਨ ਡਾਲਰ ਸੀ। ਅਸੀਂ ਨਾਲ ਦੀਆਂ ਰਿਕੁਐਸਟ ਕੀਤੀ ਦੁਕਾਨ ਦੇ ਮਾਲਕ ਨੂੰ ਮੌਕੇ ਤੇ ਵੀ ਗੇਟ ਕਲੋਜ਼ ਕਰ ਦਿਓ ਵੀ ਅਸੀਂ ਚੈਕਿੰਗ ਕਰਨੀ ਹੈ। ਇਹਨਾਂ ਨੇ ਗੇਟ ਨਹੀਂ ਬੰਦ ਕਰਨ ਦਿੱਤਾ।
ਐਂ ਕਿਉਂ ਕਰ ਸਕਦੇ?
ਠੀਕ ਹੈ, ਕਹਿੰਦੇ ਅਸੀਂ ਨਹੀਂ ਕਰ ਸਕਦੇ। ਇਹ ਕਿਹਾ ਜੀ ਤੁਸੀਂ ਚੈਕਿੰਗ ਨਾ ਕਰੋ, ਅਸੀਂ ਖੁਦ ਕਰਾਂਗੇ, ਜਾਂ ਹੈਲਪਲਾਈਨ ਨੰਬਰ ਤੇ ਕਾਲ ਕਰ ਲਓ 100 ਨੰਬਰ ਤੇ, ਗੇਟ ਬੰਦ ਕਰਕੇ ਜਿੰਨੇ ਜਾਣੇ ਆ ਚੈਕਿੰਗ ਕਰਾਈ ਜਾਵੇ। ਫਿਲਹਾਲ ਇਹਨਾਂ ਨੇ ਸਾਡੀ ਕੋਈ ਮਦਦ ਨਹੀਂ ਕੀਤੀ, ਉਲਟਾ ਇਹਨਾਂ ਨੇ ਇਹੀ ਕਿਹਾ ਵੀ ਅਸੀਂ ਸਾਡੇ ਗਾਹਕ, ਅਸੀਂ ਕਿਸੇ ਦੀ ਚੈਕਿੰਗ ਨਹੀਂ ਕਰਨ ਦੇਣੀ। ਫਿਲਹਾਲ ਇਹਨਾਂ ਦਾ ਗੱਲਾ ਚੋਰੀ ਹੋਇਆ ਹੁੰਦਾ ਤਾਂ ਨਾ ਗੇਟ ਕਲੋਜ਼ ਹੁੰਦਾ ਜੀ ਦੁਕਾਨ ਦਾ, ਮੌਕੇ ਤੇ ਹੋਣਾ ਸੀ, ਇੱਥੇ ਪ੍ਰਸ਼ਾਸਨ ਨੂੰ ਮੌਕੇ ਤੇ ਸੱਦਿਆ ਜਾਣਾ ਸੀ, ਇਹਨਾਂ ਦੀ ਆਇਡੈਂਟੀ ਵੈਰੀਫਾਈ ਕਰਾਈ ਜਾਵੇ। ਠੀਕ ਹੈ, ਆਪਣਾ ਪ੍ਰਸ਼ਾਸਨ ਸੱਦਿਆ, ਉਹਨਾਂ ਕਿਹਾ ਵੀ ਦਰਖਾਸਤ ਲਿਖੋ ਮੌਕੇ ਤੇ।
ਇਹਨਾਂ ਨੇ ਕੋਈ ਸੀਸੀਟੀਵੀ ਵਗੈਰਾ ਵੀ ਨਹੀਂ ਦੇਖਿਆ ਹੈ?
ਸੀਸੀਟੀਵੀ ਲਾਇਆ ਹੀ ਨਹੀਂ ਜੀ ਇਹਨਾਂ ਨੇ। ਕਿਹੜੀ ਦੁਕਾਨ ਤੇ ਨਹੀਂ ਪਾਸੇ ਚੈੱਕ ਕਰ ਲਓ, ਹਰੇਕ ਦੁਕਾਨ ਤੇ ਸੀਸੀਟੀਵੀ ਲੱਗਿਆ ਆ। ਇਹ ਚ ਇਹਨਾਂ ਦੀ ਹੋ ਸਕਦਾ ਮਿਲੀ ਭੁਗਤ ਹੋਵੇ ਚੋਰਾਂ ਨਾਲ ਜੀ, ਜਿਹੜਾ ਮੌਕੇ ਤੇ ਚੈਕਿੰਗ ਨਹੀਂ ਹੋਣ ਦਿੱਤੀ ਦੁਕਾਨ ਦੇ ਵਿੱਚ ਹੀ।
ਹਾਂਜੀ, ਅਸੀਂ ਤਾਂ ਫਿਲਹਾਲ ਦੁਕਾਨ ਤੇ ਵੀ ਕਹਿੰਦੇ ਹਾਂ ਕਾਰਵਾਈ ਕੀਤੀ ਜਾਵੇ, ਇਹਨਾਂ ਦਾ ਬੈਕਗ੍ਰਾਉਂਡ ਜਾਣਿਆ ਜਾਵੇ ਕਿੱਥੋਂ ਆ, ਕਿਵੇਂ ਆ, ਠੀਕ ਹੈ। ਤੇ ਇਹ ਚੈਕਿੰਗ ਕਿਉਂ ਨਹੀਂ ਹੋਣ ਦਿੱਤੀ ਇਹਨਾਂ ਨੇ ਮੌਕੇ ਤੇ ਹੀ? ਇੱਕ ਮਿੰਟ ਦੇ ਵਿੱਚ ਫਿਲਹਾਲ ਪਤਾ ਲੱਗਦਾ ਵੀ ਆਹ ਚੋਰੀ ਹੋ ਗਈ ਆ ਤੇ ਇਹਨਾਂ ਗੇਟ ਹੀ ਨਹੀਂ ਕਲੋਜ਼ ਕਰਨ ਦਿੱਤਾ।
ਇਹਦੇ ਵਿੱਚ ਗਾਂਹ ਪਰਸ ਸੀ ਤੁਹਾਡਾ?
ਆ ਵਿੱਚ ਪਰਸ ਸੀਗਾ।
ਕੀ ਕੁਛ ਸੀਗਾ ਉਹਦੇ ਵਿੱਚ?
ਵਿੱਚ ਉਹਦੇ 15,000 ਡਾਲਰ ਦੂਜਾ ਰੁਪਈਆ ਸੀਗਾ ਤੇ 200-250 ਡਾਲਰ ਸੀ ਵਿੱਚ, ਇੱਕ ਕਾਰਡ ਸੀਗਾ ਬੈਂਕ ਦਾ, ਹਾਂ, HDFC bank ਦਾ ਕਾਰਡ ਸੀਗਾ।
ਤੁਹਾਨੂੰ ਕਿੰਨੇ ਚਿਰ ਬਾਅਦ ਪਤਾ ਲੱਗਾ ਚੋਰੀ ਦਾ?
ਬਸ ਉਦੋਂ ਹੀ, ਬਸ ਜਾ ਕੇ ਉੱਥੇ ਇੱਕ ਸੂਟ ਮੈਂ ਹੋਰ ਚੱਕ ਕੇ ਲਿਆ ਕੇ ਦੇ ਇਹਨੇ 350 ਰੁਪਈਆ ਦੇ ਦੇ। ਬਸ ਮੈਂ ਇਹ ਕਰਕੇ ਖੋਲ ਕੇ ਚੱਕਣ ਲੱਗੀ ਤੇ ਵਿੱਚ ਕੁਛ ਨਹੀਂ। ਉਦੋਂ ਹੀ ਮੈਂ ਕਹਿਤਾ ਇਹਨਾਂ ਨੂੰ, ਮੈਂ ਕਿਹਾ ਵੀ ਤੁਸੀਂ ਬੰਦ ਕਰ ਦਿਓ, ਬਾਹਰ ਮੈਂ ਚੈਕਿੰਗ ਕਰਨੀ ਹੈ। ਮੈਨੂੰ ਤਾਂ ਐ ਨਹੀਂ ਤੂੰ ਕਰ ਸਕਦੀ ਬੀਬੀ ਚੈਕਿੰਗ। ਮੈਂ ਕਿਉਂ ਨਹੀਂ ਕਰ ਸਕਦੀ? ਆਂਦੇ ਕਿ ਨਹੀਂ, ਤੂੰ ਕਰ ਹੀ ਨਹੀਂ ਸਕਦੀ। ਆਂਦਾ ਕਿਹਦੀ ਕਿਹਦੀ ਕਰੇਗੀ? ਮੈਂ ਕਿਹਾ ਤੁਸੀਂ ਨਾ ਲੱਗਾ ਮੇਰੇ ਨਾਲ, ਤੁਸੀਂ ਬਾਹਰ ਲੋਕ ਕਰਦੇ ਸੀ, ਆਪੇ ਕਰਾਂਗੇ। ਮੈਨੂੰ ਸਗੋਂ ਝਟਕਣ ਲੱਗ ਪਏ।
ਹਾਂਜੀ, ਕੀ ਸਥਿਤੀ ਹੈ ਜੀ ਇੱਥੇ, ਕੀ ਹੋਇਆ?
ਇੱਥੇ ਜੀ ਇਹਨਾਂ ਦਾ ਕੋਈ 250 ਡਾਲਰ ਆ ਤੇ 15,000 ਰੁਪਇਆ ਨਗਦੇ ਦੱਸਦੇ ਜਿਹੜੀ ਇਹਨਾਂ ਦੀ ਚੋਰੀ ਹੋਈ। ਜਦੋਂ ਵੀ ਸਾਡੇ ਕੋਲ ਇਹ ਪਹੁੰਚੇ ਆ, ਤੁਰੰਤ ਅਸੀਂ ਐਕਸ਼ਨ ਲਿਆ ਤੇ ਅਸੀਂ ਇੱਥੇ ਪਹੁੰਚ ਗਏ ਤੇ ਪਰ ਉਹਨਾਂ ਚੋਂ ਕੋਈ ਚੋਰ ਵਗੈਰਾ ਕੋਈ ਤਲਾਸ਼ ਨਹੀਂ ਕਰ ਸਕੇ ਕਿਉਂਕਿ ਦੁਕਾਨ ਬੰਦ।
ਕੀ ਦੁਕਾਨਦਾਰਾਂ ਨੂੰ ਮਿਲੇ ਕੋਈ ਕਹਿਣ?
ਹਾਂਜੀ, ਦੁਕਾਨਦਾਰਾਂ ਨੂੰ ਮਿਲੇ, ਉਹ ਕਹਿੰਦੇ ਵੀ ਇਸ ਤਰ੍ਹਾਂ ਕਰਕੇ ਵੀ ਅਜੇ ਸਾਡੀ ਨਵੀਂ ਦੁਕਾਨ ਖੁੱਲੀ ਹੈ, ਸੀਸੀਟੀਵੀ ਕੈਮਰੇ ਵੀ ਨਹੀਂ ਲੱਗੇ। ਤੇ ਮੌਕੇ ਦੇ ਉੱਤੇ ਅਸੀਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਇਹਨਾਂ ਨੂੰ ਪੁਸ਼ਟੀ ਕਰਾਉਣੀ ਚਾਹੀਦੀ ਸੀ, ਪਰ ਸਾਡੇ ਕੋਲੇ ਜਦੋਂ ਵੀ ਪਹੁੰਚੇ ਅਸੀਂ ਉਸੇ ਵੇਲੇ ਤੁਰੰਤ ਐਕਸ਼ਨ ਲਿਆ ਸੀ ਤਾਂ ਪਹੁੰਚ ਗਏ ਜੀ ਇੱਥੇ। ਗਾਂਹ ਜਾ ਕੇ ਇਹਨਾਂ ਨੂੰ ਆਖਿਆ ਹੁਣ ਥਾਣੇ 'ਚ ਚੱਲੋ, ਉੱਥੇ ਜਾ ਕੇ ਅਗਲੀ ਤਫਤੀਸ਼ ਜਿਹੜੀ ਹੈ ਉਹ ਕੀਤੀ ਜਾਊਗੀ।
ਸੀਸੀਟੀਵੀ ਲਾਇਆ ਹੀ ਨਹੀਂ ਜੀ।